ਅ, ਸਾਡੇ ਜਿਹੜੀ ਇੱਕ ਟੀਮ ਤਿਆਰ ਹੋਈ ਹੈ ਸਪੋਕਸਪਰਸਨ ਦੀ, ਅ, ਸਮੁੱਚੇ ਪੰਜਾਬ ਤੋਂ, ਡਿਸਟ੍ਰਿਕਟ ਵਾਈਜ਼ ਔਰ ਵਿਧਾਨ ਸਭਾ ਵਾਈਜ਼, ਉਹਨਾਂ ਦੇ ਨਾਲ ਇੱਕ ਮੀਟ ਰੱਖਿਆ ਸੀਗਾ ਜੁਨੇਜਾ ਜੀ ਨੇ, ਹਰਪਾਲ ਜੁਨੇਜਾ ਜੀ ਨੇ, ਕਿਉਂਕਿ ਇਸ ਜ਼ੋਨ ਦੇ ਉਹ ਹੈੱਡ ਨੇ। ਉਹਨਾਂ ਨੂੰ ਮਿਲਣਾ ਅ, ਮੇਰਾ ਜਿਹੜਾ ਜੀ ਉਹ ਮੇਨ ਮਕਸਦ ਸੀਗਾ, ਉਹਨਾਂ ਨੂੰ ਮਿਲਣਾ। ਔਰ ਸੈਕੰਡ, ਸਰਕਾਰ ਦੇ ਵੱਲੋਂ ਜਿਹੜੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਪਿਛਲੇ ਦਿਨੀਂ, ਤਲਵੰਡੀ ਸਾਬੋ, ਅ, ਸ਼੍ਰੀ ਅੰਮ੍ਰਿਤਸਰ ਤੇ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਤਿੰਨਾਂ ਨੂੰ, ਕਿਉਂਕਿ ਉਹ ਜਦੋਂ ਅ, ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਸੀਗਾ ਵਿਸ਼ੇਸ਼ ਸੈਸ਼ਨ ਦੇ ਵਿੱਚ, ਤੇ ਉਹ ਰਾਜਪਾਲ ਜੀ ਕੋਲੇ ਗਿਆ, ਰਾਜਪਾਲ ਜੀ ਨੇ ਉਹਨੂੰ ਮਨਜ਼ੂਰੀ ਦਿੱਤੀ ਹੈ ਤੇ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਉਹਦਾ ਅਗਲਾ ਪੜਾਅ ਜਿਹੜਾ ਜੀ ਉਹ ਸਟਾਰਟ ਹੋ ਗਿਆ ਹੁਣ ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਨੈਕਸਟ ਜਿਹੜੇ ਸਟੈਪ ਨੇ ਉਹਨਾਂ ਨੂੰ ਲੈਣ ਦਾ। ਔਰ ਇੱਕ ਆਉਣ ਵਾਲੇ ਅ, ਦਿਨਾਂ ਦੇ ਦੌਰਾਨ ਜਨਵਰੀ ਦੇ ਪਹਿਲੇ ਹਫਤੇ, ਲਗਭਗ ਪਹਿਲੇ ਹਫਤੇ ਦੇ ਅਖੀਰ ਤੱਕ ਅਸੀਂ ਇੱਕ ਅ, ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਉਹ ਸਟਾਰਟ ਕਰਨ ਜਾ ਰਹੇ ਹਾਂ। ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸੁਕਤਾ ਹੈ ਇਹਨੂੰ ਲੈ ਕੇ, ਕਿਉਂਕਿ ਦਸ ਲੱਖ ਇਹ ਕੈਸ਼ਲੈਸ ਜਿਹੜਾ ਉਹ ਇਲਾਜ ਹੋਊਗਾ, ਨਾ ਸਿਰਫ ਸਰਕਾਰੀ ਹਸਪਤਾਲਾਂ ਤੋਂ ਬਲਕਿ ਜਿਹੜੇ ਪ੍ਰਾਈਵੇਟ ਹਸਪੀਟਲ ਨੇ, ਦੋ ਹਜ਼ਾਰ ਦੇ ਕਰੀਬ ਪ੍ਰਾਈਵੇਟ ਹਸਪੀਟਲ ਨੇ ਜਿਨ੍ਹਾਂ ਨੂੰ ਇਹਦੇ ਵਿੱਚ ਅਸੀਂ ਇਨਕਲੂਡ ਕੀਤਾ ਗਿਆ, ਉੱਥੋਂ ਤੁਸੀਂ ਆਪਣਾ ਇਲਾਜ ਜਿਹੜਾ ਜੀ ਉਹ ਕੋਈ ਵੀ ਕਰਾ ਸਕੂਗਾ। ਹਰ ਪਰਿਵਾਰ ਨੂੰ ਇਹ ਕਾਰਡ ਜਿਹੜਾ ਉਹ ਮਿਲੂਗਾ। ਦੋ ਚੀਜ਼ਾਂ ਇਹਦੇ ਵਾਸਤੇ ਚਾਹੀਦੀਆਂ ਹੋਣਗੀਆਂ, ਪੰਜਾਬ ਦਾ ਆਧਾਰ ਕਾਰਡ ਤੇ ਪੰਜਾਬ ਦੇ ਵੋਟਰ ਕਾਰਡ।
ਅ, ਪੰਨੂ ਸਾਹਿਬ, ਮੈਂ ਗੱਲ ਕਰੂੰਗਾ, ਤੁਸੀਂ ਸੰਗਠਨ ਨਾਲ ਜੁੜੇ ਪਏ ਹੋ। ਬਹੁਤ ਸਾਰੇ ਜਿਹੜੇ ਵਲੰਟੀਅਰਸ ਹੈ ਉਹਨਾਂ ਨੂੰ ਪੁੱਛ ਨਹੀਂ ਹੋ ਰਹੀ। ਜਿਹੜੇ ਐਮਐਲਏਜ਼ ਹੈ ਉਹ ਆਪਣੇ ਨਾਲ ਜਿਹੜੇ ਹੈ ਕੁਝ ਕੁ ਬੰਦੇ ਨਾਲ ਰੱਖੇ ਹੋਏ ਨੇ, ਬਾਕੀ ਵਲੰਟੀਅਰਸ ਨੂੰ ਅਣਦੇਖਾ ਕਰ ਰਹੇ। ਕਿ ਪੰਜਾਬ ਦੇ ਵਿੱਚ ਪੁਰਾਣੇ ਵਲੰਟੀਅਰ ਜਿਹੜੇ ਜਿਨ੍ਹਾਂ ਨੇ ਤੁਹਾਨੂੰ ਚੋਣ ਜਿਤਾਈ ਸੀ ਦੋ ਹਜ਼ਾਰ ਸਤਾਈ ਚ, ਉਹਨਾਂ ਨੂੰ ਨਾਲ ਲੈ ਕੇ ਚੱਲੋਗੇ?
ਸਾਡੀਆਂ ਜੜ੍ਹਾਂ ਹੀ ਉਹ ਵਲੰਟੀਅਰ ਨੇ ਜੀ। ਅਹ ਕੌਣ ਕੀ ਕਰਦਾ ਮੈਂ ਉਹਦਾ ਤਾਂ ਨਹੀਂ ਜਵਾਬ ਦਿੰਦਾ ਜੀ। ਮੇਰੇ ਨਾਲ ਸਾਰੇ ਜਿੰਨੇ ਵੀ ਖੜੇ ਨੇ ਉਹ ਵਲੰਟੀਅਰ ਹੀ ਖੜੇ ਨੇ ਜੀ ਇਸ ਵੇਲੇ। ਆ ਸਾਰੇ ਜਿੰਨੇ ਇਸ ਵੇਲੇ ਜਿਹੜੇ ਸਪੋਕਸਪਰਸਨ ਦੀ ਮੈਂ ਗੱਲ ਕੀਤੀ ਹੈ, ਇਹਨਾਂ ਦੇ ਵਿੱਚ ਬਹੁਤ ਸਾਰੇ ਉਹ ਸਪੋਕਸਪਰਸਨ ਨੇ ਜਿਹੜੇ ਬਾਰਾਂ ਤੇਰਾਂ ਤੋਂ ਜਿਹੜੇ ਜੁੜੇ ਹੋਏ ਆ ਪਾਰਟੀ ਦੇ ਨਾਲ, ਜਦੋਂ ਅੰਨਾ ਅੰਦੋਲਨ ਸੀਗਾ ਉਸ ਵੇਲੇ ਤੋਂ। ਔਰ ਮੈਨੂੰ ਬੜਾ ਪ੍ਰਾਊਡ ਹੈ ਇਹਨਾਂ ਦੇ ਨਾਲ ਬੈਠਣ ਦੇ ਵਾਸਤੇ ਤੇ ਇਹਨਾਂ ਦੇ ਨਾਲ ਕੰਮ ਕਰਨ ਦੇ ਵਾਸਤੇ। ਬਿਨਾਂ ਕਿਸੇ ਸ਼ੱਕ ਦੇ ਇਹਨਾਂ ਤੋਂ ਬਿਨਾਂ ਸੋਚਿਆ ਹੀ ਨਹੀਂ ਜਾ ਸਕਦਾ, ਸੰਗਠਨ ਤੋਂ ਬਿਨਾਂ ਨਹੀਂ ਜਿਹੜਾ ਜੀ ਉਹ ਅ, ਸੋਚਿਆ ਜਾ ਸਕਦਾ। ਇਹੀ ਲੋਕ ਨੇ ਜਿਨ੍ਹਾਂ ਨੇ ਚੌਦਾਂ ਦੇ ਵਿੱਚ ਪਹਿਲਾਂ ਚਾ- ਚਾਰ ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਈਆਂ। ਇਹੀ ਲੋਕ ਨੇ ਜਿਨ੍ਹਾਂ ਨੇ ਵੀਹ ਸੌ ਸਤਾਰਾਂ ਦੇ ਵਿੱਚ ਆਪੋਜੀਸ਼ਨ ਦੇ ਰੂਪ ਦੇ ਵਿੱਚ ਸਾਨੂੰ ਲੈ ਕੇ ਆਂਦਾ ਆਮ ਆਦਮੀ ਪਾਰਟੀ ਨੂੰ। ਇਹੀ ਲੋਕ ਨੇ ਜਿਨ੍ਹਾਂ ਨੇ ਵੀਹ ਸੌ ਬਾਈ ਦੇ ਵਿੱਚ ਇੱਕ ਸੁਪਰ ਮੈਜੋਰਿਟੀ ਦੇ ਨਾਲ ਜਿਹੜੀ ਸੀ ਉਹ ਸਰਕਾਰ ਬਣਾਈ। ਇਹੀ ਲੋਕ ਨੇ ਜਿਹੜੇ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਨੂੰ ਰਿਪੀਟ ਕਰਵਾਉਣਗੇ।
ਮੈਂ ਤੁਸੀਂ ਐਨ ਆਰ I ਵੀ ਰਹੇ ਹੋਗੇ। ਮੈਂ ਨਿਊਜ਼ੀਲੈਂਡ ਦੇ ਵਿੱਚ ਅੱਜ ਇੱਕ ਬੜਾ ਬੜਾ ਮੰਦਭਾਗੀ ਗੱਲ ਸਾਹਮਣੇ ਆਈ ਹੈ ਕਿ ਨਗਰ ਕੀਰਤਨ ਨੂੰ ਜਿਹੜਾ ਉੱਥੇ ਰੋਕਿਆ ਜਾ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਕਿ ਕੇਂਦਰ ਤੇ ਨਿਊਜ਼ੀਲੈਂਡ ਸਰਕਾਰ ਆਪਸ ਵਿੱਚ ਬੈਠ ਕੇ ਕੋਈ ਗੱਲਬਾਤ ਕਰਨ, ਕਿਉਂਕਿ ਅਜਿਹੀਆਂ ਤਸਵੀਰਾਂ ਨਾ ਦੇਖਣ ਨੂੰ ਮਿਲਣ?
ਦੇਖੋ, ਜਿਹੜੇ ਵਿਦੇਸ਼ਾਂ ਦੇ ਵਿੱਚ ਨਾ ਇੱਕ ਖਾਸ ਕਿਸਮ ਦੀ ਜਿਹੜੀ ਆ ਉਹ ਉੱਥੇ ਕਿਉਂਕਿ ਰਿਸੈਸ਼ਨ ਚੱਲ ਰਿਹਾ, ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਰੀਜ਼ਨ ਹੈ। ਮੈਂ ਸਮਝਦਾ ਕਿ ਗਲੋਬ ਜਿਹੜਾ ਨਾ ਜੀ ਉਹ ਇੱਕ ਪਿੰਡ ਬਣ ਰਿਹਾ। ਹੁਣ ਤੁਸੀਂ ਕੋਈ ਵੀ ਵਿਅਕਤੀ, ਕੋਈ ਵੀ ਕੌਮ ਜਿਹੜੀ ਆ, ਕੋਈ ਵੀ ਮੁਲਕ, ਉਹ ਆਪਣੇ ਬੂਹੇ ਨਹੀਂ ਬੰਦ ਜਿਹੜੇ ਉਹ ਕਰ ਸਕਦਾ। ਇਹ ਬੂਹੇ ਤੁਹਾਨੂੰ ਸਭ ਲਈ ਖੁੱਲੇ ਰੱਖਣੇ ਪੈਣਗੇ। ਜਿਹੜੇ ਲੋਕ ਇੱਥੇ ਪੰਜਾਬ ਦੇ ਵਿੱਚ ਇੱਕ ਅਜੀਬੋ ਗਰੀਬ ਜੀ ਮੁਹਿੰਮ ਚਲਾਉਂਦੇ, ਮੈਂ ਉਹਦਾ ਨਾਮ ਨਹੀਂ ਲੈਣਾ, ਇਹ ਉਹਨਾਂ ਦੇ ਵਾਸਤੇ ਵੀ ਜਿਹੜੀ ਉਹ ਸੋਚਣ ਵਾਲੀ ਗੱਲ ਹੈ। ਅਸੀਂ ਵੀ ਬੂਹੇ ਜਿਹੜੇ ਉਹ ਬੰਦ ਨਹੀਂ ਜਿਹੜਾ ਜੀ ਉਹ ਕਰਨੇ, ਨਹੀਂ ਤਾਂ ਅਦਰਵਾਈਜ਼ ਜਿਹੜਾ ਜੀ ਇਹ ਲੰਮੇ ਫਿਰ ਭੁਗਤਣੇ ਪੈਂਦੇ ਨੇ। ਇਸ ਕਰਕੇ ਇਹ ਨਫ਼ਰਤ ਵਾਲੀ ਤਾਂ ਗੱਲ ਹੀ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਪਰ ਇਹ ਹੈ ਕਿ ਨਫ਼ਰਤੀ ਟੋਲੇ ਹਰੇਕ ਜਗ੍ਹਾ ਦੇ ਉੱਤੇ ਹੀ ਜਿਹੜੇ ਉਹ ਹੁੰਦੇ ਨੇ। ਸੋਚਣ ਵਿਚਾਰਨ ਵਾਲੀ ਜਿਹੜੀ ਗੱਲ ਇਸ ਵੇਲੇ ਇਹ ਆ ਕਿ ਗਲੋਬ ਜਦੋਂ ਪਿੰਡ ਬਣ ਗਿਆ ਤੇ ਫਿਰ ਸਾਰਿਆਂ ਨੂੰ ਜਿਹੜੇ ਦੀ ਜਿੱਥੇ ਵੀ ਕੋਈ ਰਹਿੰਦਾ ਉੱਥੇ ਉਹਨੂੰ ਆਪਣੇ ਧਰਮ ਦੀ ਜਿਹੜੀ ਆਜ਼ਾਦੀ ਹੈ, ਕੰਮ ਕਰਨ ਦੀ ਜਿਹੜੀ ਆਜ਼ਾਦੀ ਹੈ, ਉਹ ਰਹਿਣੀ ਚਾਹੀਦੀ ਹੈ। ਜਿਹੜਾ ਮੁਲਕ ਜਿਹੜਾ ਬੂਹੇ ਬੰਦ ਕਰੂਗਾ ਜੀ, ਫਿਰ ਪਤਾ ਹੀ ਹੈ ਜੀ, ਮੈਂ ਨਾਮ ਕੀ ਲੈਣਾ, ਇੱਕ ਹੈਗਾ ਮੁਲਕ ਜਿਹਨੇ ਬੂਹੇ ਬੰਦ ਕੀਤੇ ਸੀਗੇ, ਅੱਜ ਫਿਰ ਉਹਦਾ ਹਸ਼ਰ ਜਿਹੜਾ ਉਹ ਕੀ ਹੋਇਆ ਪਿਆ। ਇਸ ਕਰਕੇ ਸਾਨੂੰ ਜਿਹੜਾ ਨਾ ਦਿਮਾਗੀ ਰੂਪ ਦੇ ਵਿੱਚ ਬਹੁਤ ਵੱਡੇ ਹੋਣਾ ਪਊਗਾ। ਅਸੀਂ ਇੱਥੇ ਜਿਹੜੇ ਨਫ਼ਰਤੀ ਪ੍ਰਚਾਰ ਕਈ ਵਾਰੀ ਕਰਦੇ ਨੇ, ਉਹਨਾਂ ਨੂੰ ਵੀ ਜਿਹੜਾ ਇਹ ਸੋਚਣ ਦਾ ਸਮਾਂ ਹੈ ਕਿ ਅਸੀਂ ਇੱਕ ਦੂਜੇ ਤੋਂ ਬਿਨਾਂ ਜਿਹੜਾ ਜੀ ਉਹ ਜੀ ਨਹੀਂ ਸਕਦੇ, ਚਾਹੇ ਉਹ ਸੂਬਿਆਂ ਤੋਂ ਸੂਬਿਆਂ ਵਾਲੇ ਨੇ, ਚਾਹੇ ਮੁਲਕਾਂ ਤੋਂ ਮੁਲਕਾਂ ਵਾਲੇ।
ਪੰਨੂ ਸਾਹਿਬ, ਕਿਵੇਂ ਦੋ ਹਜ਼ਾਰ ਸਤਾਈ ਨੂੰ ਲੈ ਕੇ ਕੀ ਤਿਆਰੀਆਂ ਜਾ ਰਹੀਆਂ, ਹੁਣ ਤੋਂ ਕੀ ਸਾਲ ਰਹਿ ਗਏ?
ਫੁੱਲ ਤਿਆਰੀ ਹੈ ਜੀ। ਅਸੀਂ ਆਪਣੇ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਦੇ ਕੋਲੇ ਜਿਹੜਾ ਉਹ ਜਾਣਾ। ਵਕਤ ਜਿਹੜਾ ਇਸ ਵੇਲੇ ਵਿਰੋਧੀਆਂ ਨੂੰ ਪਿਆ ਹੋਇਆ ਜੀ, ਕੈਪਟਨ ਅਮਰਿੰਦਰ ਸਿੰਘ ਹੁਰੀ ਉੱਠਦੇ ਨੇ, ਉਹ ਕਹਿੰਦੇ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਉਧਰੋਂ ਸਿਮਰਨਜੀਤ ਸਿੰਘ ਮਾਨ ਹੁਰੀ ਕਹੀ ਜਾਂਦੇ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਅਕਾਲੀ ਕਹੀ ਜਾਂਦੇ ਇਕੱਠੇ ਹੋ ਜਾਓ। ਕਿਹਦੇ ਖਿਲਾਫ ਜੀ? ਆਮ ਘਰਾਂ ਦੇ ਮੁੰਡੇ ਕੁੜੀਆਂ ਦੇ ਖਿਲਾਫ। ਇੱਕ ਆਮ ਘਰ ਸਤੌਜ ਤੋਂ ਉੱਠਿਆ ਹੋਇਆ ਇੱਕ ਵਿਅਕਤੀ ਜਿਹੜਾ ਮੁੱਖ ਮੰਤਰੀ ਦੇ ਅਹੁਦੇ ਤੱਕ ਜਿਹੜਾ ਜੀ ਜਾ ਅੱਪੜਿਆ। ਇਹਨਾਂ ਦੀ ਜਿਹੜੀ ਗੇਮ ਸੀ ਨਾ ਉੱਤਰ ਕਾਟੋ ਮੈਚ ਜਿਹੜਾ, ਉਹ ਬਾਈ ਦੇ ਵਿੱਚ ਖਤਮ ਹੋ ਗਈ। ਹੁਣ ਇਹਨਾਂ ਨੂੰ ਲੱਗਦਾ ਵੀ ਸਤਾਈ ਦੇ ਵਿੱਚ ਵੀ ਸਾਡੀ ਜਿਹੜੀ ਵਾਰੀ ਨਹੀਂ ਆਉਣੀ। ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਹੋਰੀ ਓਪਨਲੀ ਕਹੀ ਜਾਂਦੇ ਇਕੱਠੇ ਨਾ ਹੋਏ ਤੇ ਸੈਂਤੀ ਤੱਕ ਨਹੀਂ ਤੁਸੀਂ ਜਿਹੜਾ ਜੀ ਉਹ ਆਉਂਦੇ। ਇਹ ਉਹਨਾਂ ਦੀ ਵਰਡਿੰਗ ਹੈ ਔਰ ਵਾਕਿਆ ਹੀ ਹੋਣਾ ਇਹੀ ਹੈ ਜੀ। ਇਹਨਾਂ ਨੂੰ ਵਕਤ ਹੀ ਇਸ ਚੀਜ਼ ਦਾ ਪਿਆ ਹੋਇਆ ਕਿ ਉਹ ਜਿਹੜੀ ਗੇਮ ਸੀ ਸਾਡੀ ਉਹ ਖਰਾਬ ਹੋ ਗਈ, ਹੁਣ ਲੋਕ ਆਉਣ ਨਹੀਂ ਦਿੰਦੇ ਜੀ। ਸਤਾਈ ਦੀ ਸਾਡੀ ਫੁੱਲ ਤਿਆਰੀ ਹੈ ਔਰ ਸਤਾਈ ਦੇ ਵਿੱਚ ਅਸੀਂ ਰਿਪੀਟ ਕਰਾਂਗੇ।